ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਹੀਵਾਲ ਬੈੜ ਦਿਖਾਉਣੀ ਆ, ਠੰਡੀ ਸੀਲ ਬਰਫ ਦੀ ਸਿੱਲੀ ਵਰਗੀ, ਬਿਨਾਂ ਨਿਆਣੇ ਤੋਂ, ਦੋਨੇ ਪਾਸੇ ਜਿਹੜਾ ਮਰਜ਼ੀ ਬੈਠੀ ਚੱਲੇ, ਅੱਗੇ ਪਿੱਛੇ ਦਾ ਲੇਵਾ ਫਿੱਟ ਫਾਟ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ। ਪਹਿਲਾਂ ਆਪਾਂ ਬਾਈ ਧਾਰਾਂ ਹੀ ਮਾਰ ਕੇ ਦਿਖਾ ਦਿੰਦੇ ਆ, ਕੋਈ ਵੀਰ ਐ ਨਾ ਕਰੇ ਵੀ ਜਿਵੇਂ ਨਾ ਤਾਜੀ ਸੂਈ ਹੈਗੀ ਬੈਠ ਜਿਵੇਂ, ਵੀ ਮਤਲਬ ਹੀ ਨਹੀਂ ਹੈਗਾ ਇਹਨੂੰ ਕੋਈ ਔਲ ਦਾ ਜਾਂ ਸੌਲ ਦਾ, ਦੂਜਾ ਸੂਆ ਬੈਠ ਸੂਈ ਹੈਗੀ, ਕੋਈ ਨਿਆਣਾ ਨਹੀਂ ਪਾਇਆ, ਕੋਈ ਆਪਾਂ ਇਹਦੇ ਬੱਚਾ ਨਹੀਂ ਲਾਇਆਗਾ, ਸਿੱਧੀ ਆਪਾਂ ਐਂ ਬਹਿ ਗਏ।
ਠੀਕ ਹੈ, ਠੀਕ ਹੈ। ਧਾਰਾ ਹੀ ਮਾਰਦੇ ਪਹਿਲਾਂ, ਨਾ ਐਡਰੈਸ ਦਾ ਆਪਾਂ ਰੋਜ਼ ਹੀ ਪੁੱਛੀ ਜਾਂਦੇ ਆ। ਸੋ ਧਾਰ ਦੇਖੋ ਕਿਆ ਪਤਾ ਮਾੜਾ ਮਗਰ ਨੂੰ ਹੋ ਜੀ ਦੀ ਨਹੀਂ ਧਾਰ ਇਧਰ।
ਮੜਾ ਮਾ ਸਾਈਡ ਜੀ ਹੋ ਕੇ ਦਿਖਾ ਦੇ।
ਸੋ ਵੀਰੋ ਧਾਰਾਂ ਮਾਰ ਕੇ ਦਿਖਾਉਣਾ ਸਟਾਰਟਿੰਗ ਦੇ ਵਿੱਚ ਹੀ ਆਪਾਂ। ਸੋ ਚਵਾਈ ਦੇਖੋ ਕਿਆ ਪਤਾ, ਮੋਟਾ ਮੋਟਾ ਚੋਣਾ ਜਮਾ। ਸੋ ਆਹ ਦੇਖੋ ਧਾਰਾਂ ਵੱਜਦੀਆਂ ਲਾਹੌਰ ਸੁਣਦੀਆਂ ਜਮਾ, ਮੋਟਾ ਮੋਟਾ ਝੋਣਾ, ਕੋਈ ਭੂਰ ਸਰਲਾ ਨਹੀਂ, ਕੋਈ ਥਾਂ ਟੁੱਟਦਾ ਮੁੱਕਦਾ ਨਹੀਂ। ਸੋ ਦੇਖੋ ਚਵਾਈ ਜਮਾ ਕਿਆ ਪਤਾ, ਤੇ ਲੇਵਾ ਪੁੱਤਾਂ ਦੀ ਤਾਂ ਅੱਗੇ ਪਿੱਛੇ ਦਾ ਵਧੀਆ ਬੱਚਾ ਚੜਦੀ ਆ, ਕੋਈ ਮੂਹਰੇ ਨਹੀਂ ਖੜਾ, ਕੋਈ ਪਿੱਛੇ ਨਹੀਂ ਖੜਾ।
ਆ ਲੈ ਬਈ ਲੈ
ਤੇ ਥਣਾਂ ਦੀ ਤਾਂ ਜਮਾ ਖਬਰਦਾਰ ਆ, ਓਕੇ ਆ ਹਨਾ।
ਬਾਈ, ਮੈਂ ਕਹਣਾ 100 ਦੀ 100 ਹੀ ਹੈਗੀ, ਕੋਈ ਐ ਨਹੀਂ ਗੀ। ਲੈ
ਠੀਕ ਹੈ। ਸੋ ਧਾਰਾਂ ਧੂਰਾਂ ਦੇਖੋ ਕਿਆ ਬਾਤ ਆ, ਕਿਆ ਬਾਤ ਆ, ਮੋਟਾ ਮੋਟਾ ਚੋਣਾ। ਸੋ ਦੇਖੋ ਜਮਾ ਕੋਈ ਆਪਾਂ ਨਿਆਣਾ ਨਹੀਂ ਪਾਇਆ ਹਨਾ,
ਕੋਈ ਨਿਆਣਾ ਨਹੀਂ ਪਾਇਆ ਬਾਈ। ਲੈ
ਬੋਲਾ ਹੀ ਆ ਹਾਲੇ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੇ ਇਹਨੂੰ?
ਹੈ ਬਹੁਤ ਬਾਈ, ਇਹਨੂੰ ਹੋ ਗਏ ਤਾਂ ਮੰਨ ਕੇ 3 ਘੰਟੇ ਜੇਰ ਜੂਰ ਪੈ ਗਈ ਵੀਰੇ, ਡਾਨਾ ਜਮਾ।
ਠੀਕ ਹੈ।
ਹਾਂ,
ਤੇ ਆਪਣਾ ਨਾਮ ਐਡਰੈਸ ਦੱਸ ਦੀ ਪਹਿਲਾਂ,
ਨਾਂ ਤਾਂ ਬਾਈ ਭਾਨੂ ਸਿੰਘ, ਪਿੰਡ ਜਿਹੜਾ ਹੈ ਜ਼ਿਲ੍ਹਾ ਬਰਨਾਲਾ ਜੀ।
Mobile number.
Mobile number ਹੈਗਾ 9877868299, ਦੂਜਾ ਨੰਬਰ ਹੈ 9735500846, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ। ਬੱਚਾ ਇਹਨੇ ਕੀ ਪਾਤਾ?
ਬੱਸਾ ਮਾਰ ਬਾਈ, ਜੇ ਕਿਤੇ ਉਦਾਂ ਹੁੰਦਾ ਹਨਾ, ਬੱਸੀ ਬਹੁਤ ਪਿਆਰੀ ਦਿੱਤਾ, ਪਰ ਜਰਸੀ ਬੱਸਾ ਹੈਗਾ।
ਠੀਕ ਹੈ।
ਹਾਂ,
ਤੇ ਕਿੰਨਾ ਦੁੱਧ ਪਾਊ ਇਸ ਬਾਰੇ?
ਦੁੱਧ ਬਾਈ ਮਾਲਕਾ ਦੱਸਣ ਅਨੁਸਾਰ ਕਹਿੰਦੇ ਵੀ ਅਸੀਂ 17 ਕਿਲੋ ਸਾਨੂੰ ਪਲੂਣ ਥੱਲੋਂ ਦੁੱਧ ਚੋਇਆਗਾ, ਐ 20 ਕਿਲੋ ਮੰਨ ਕੇ ਬੈਠ, ਜਿਹੜਾ ਮਰਜ਼ੀ ਬੰਦਾ ਲੈ ਲਈ, 20 ਕਿਲੋ ਵਾਲਾ ਬਿੱਤ ਹੈਗਾ ਬੈਠ ਚ।
ਤੇ ਬਾਕੀ ਵਜਨ ਵਜੂਦ ਪਲੀ ਪੁਲੀ ਬਹੁਤ ਜ਼ਿਆਦਾ ਹੈ ਹਨਾ।
ਪਲੀ ਪੁਲੀ ਬਾਈ ਸੰਮੀ ਸੁਮੀ ਬਹੁਤ ਟੌਪ ਦੀ ਹੈ ਬੈੜ,
ਸੋ ਵੀਰੋ ਲੇਵਾ ਦੇਖੋ ਜਮਾ ਬੈਕ ਸਾਈਡ ਤੇ, ਅੱਗੇ ਨੂੰ 1.5 ਫੁੱਟ ਤੇ ਮਗਰ ਨੂੰ 0.75 ਫੁੱਟ ਜਮਾ। ਦੇਖੋ ਅੱਗੇ ਪਿੱਛੇ ਦਾ ਲੇਵਾ ਜਮਾ, ਤੇ ਜਿਵੇਂ ਭਾਰਾ ਲੇਵਾ, ਕੋਈ ਸਾਈਡ ਨਹੀਂ, ਕੋਈ ਪਾਸਾ ਨਹੀਂ ਹਨਾ।
ਮੈਂ ਕਹਣਾ ਕੋਈ ਨਹੀਂ ਬਾਈ ਹਨਾ, ਦੁਬਾਰੇ ਆਪਾਂ ਆਈਂ ਬਹਿ ਜਾਂਦੇ ਫੇਰ ਹੀ ਆਪਾਂ ਤੇ ਜਮਾ ਬਾਈ।
ਠੀਕ ਹੈ, ਸਾਫ ਸੁਥਰੇ ਲੇਵੇ ਦੀ ਜਮਾ।
ਲੈ ਚੱਕੀ ਲੈ, ਕੋਈ ਐ ਕੋਈ ਦਿੱਕਤ ਹੀ ਨਹੀਂ ਕੋਈ।
ਸੋ ਵੀਰੋ ਧਾਰਾਂ ਦੇਖੋ, ਠੀਕ ਹੈ, ਮਾਰਦੀ ਮਣੇ ਧਾਰਾਂ। ਸੋ ਦੇਖੋ ਜਮਾ ਕਿਆ ਬਾਤ ਆ ਨਜ਼ਾਰੇ ਦਾ। ਜਿਹੜੇ ਵੀ ਕਹਿੰਦੇ ਅਸੀਂ ਸਾਹੀਵਾਲ ਬੈਠ ਲੈਣੀ ਆ, ਲੈਣੀ ਠੰਡੀ ਆ।
ਆ ਲੈ ਲੈ ਲੈ
ਸੋ ਧਾਰਾਂ ਦੇਖੋ ਜਮਾ ਹਨਾ,
ਲੈ
ਮੋਟਾ ਮੋਟਾ ਚੋਣਾ, ਸਾਫ ਸੁਥਰਾ।
ਲੈ ਬਾਈ, ਦੁਬਾਰੇ ਫੇਰ ਬਹਿ ਗਏ ਆਪਾਂ। ਲੈ ਆਪਾਂ ਜਵਾਕ ਨੂੰ ਵੀ ਬਿਠਾ ਦਿੰਦੇ ਪਤਾ ਬੈਠੀ ਥੱਲੇ ਮਾੜਾ ਜਿਹਾ।
ਸੋ ਵੀਰੋ ਠੰਡੀ ਸੀ ਲੇਵਾ ਦੇਖੋ ਜਮਾ ਹਨਾ, ਫਿੱਟ ਫਾਟ ਲੇਵਾ ਜਮਾ ਅੱਗੇ ਪਿੱਛੇ ਦਾ। ਸੋ ਆਹ ਦੇਖੋ ਜਿਹੜਾ ਮਰਜ਼ੀ ਬੈਠੀ ਚੱਲੇ ਹਨਾ।
ਕੋਈ ਜਵਾਕ ਹੀ ਬਹਿ ਬਾਈ, ਦੇਖੀ ਲੈ ਜਵਾਕ ਚੋਲੇ ਚਾਹੇ ਬਈ ਜਿਹੜਾ ਮਰਜ਼ੀ ਚੋਲੇ, ਕੋਈ ਐਂ ਗੱਲ ਨਹੀਂ ਗੀ, ਅਣਜਾਣ ਤੋਂ ਹੀ ਅਣਜਾਣ ਬੰਦਾ ਚੋਲੂਗਾ ਇਹਨੂੰ ਤਾਂ, ਠੀਕ ਹੈ ਨਾ।
ਸੋ ਰਾਹ ਦੇਖੋ ਜਮਾ। ਠੀਕ ਹੈ, ਚੋਣ ਦਾ ਫਿਰ ਸਵਾਦ ਆਉਂਦਾ ਜਮਾ ਹਨਾ।
ਮੈਂ ਕਹਣਾ ਬਾਈ ਜਿਵੇਂ ਮਰਜ਼ੀ ਹੋਈ ਕੋਈ, ਚਲ ਵਿਚਾਰੇ ਨੂੰ ਕੋਈ ਔਲਦਾ ਨਹੀਂ, ਕੋਈ ਭਾਲਦਾ ਨਹੀਂਗਾ, ਕੋਈ ਇਹਨੂੰ ਨਿਆਣੇ ਦਾ ਨਹੀਂਗਾ।
ਬਾਕੀ ਆਪਾਂ ਦੇਖੀਏ ਸਾਹੀਵਾਲ ਫੈਟ ਵਾਲੀ ਚੀਜ਼ ਹੁੰਦੀ ਹੈ ਜਮਾ ਹਨਾ।
ਫੈਂਟ ਵਾਲੀ ਹੁੰਦੀ ਆ ਬਾਈ। ਬਾਕੀ ਆਪਾਂ ਉਹੀ ਗੱਲ ਆ, ਸਾਹੀਵਾਲ ਜਦੋਂ ਲੈ ਕੇ ਆਵਾਂਗੇ ਪਰ ਬਰਫ਼ ਦੀ ਛਿੱਲੀ ਆਊਗੀ, ਚਾਹੇ ਮਹੀਨੇ ਬਾਅਦ ਇੱਕੋ ਹੀ ਲਈਏ ਚਾਹੇ।
ਸੋ ਜਾਇਜ਼ ਗੱਲ, ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮਾਲਕ ਦੇ ਨਾਲ ਹਨਾ, ਐਵੇਂ ਲੈ ਕੇ ਵੀ ਫਿਰ ਲਾਂਭਾ ਦੇਈ ਜਾਣਾ ਹਨਾ, ਲੀਲੀਆਂ ਫੀਲੀਆਂ ਇਕੱਠੀਆਂ ਕਰਨ ਦਾ ਫਾਇਦਾ ਕੋਈ ਨਹੀਂ।
ਹਾਂ ਨਾ ਬਈ ਨਾ ਬਈ, ਐਵੇਂ ਫਾਇਦਾ ਕੀ ਇਕੱਠੇ ਕਰਨਾ, ਠੀਕ ਹੈ ਨਾ ਗੱਲ। ਬਾਅਦ ਚੋਂ ਅਗਲਾ ਮੁੜ ਕੇ ਆ ਕੇ ਕਹਿ ਕੇ ਜਾਂਦੇ ਆ ਵੀਰੇ ਐਵੇਂ ਉੱਥੇ ਆਹ ਹੁੰਦਾ ਆਹ ਹੁੰਦਾਗਾ, ਪਰ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇਗੇ, ਠੀਕ ਹੈ ਨਾ ਗੱਲ।
ਸੋ ਫਾਇਦਾ ਕੀ ਜਮਾ। ਸੋ ਬਾਕੀ ਜਾਇਜ਼ ਗੱਲ ਆ, ਝੋਨਾ ਬਹੁਤ ਔਖਾ ਮੁਸ਼ਕਲ ਨਾਲ ਵਿਕਿਆ, ਪੈਸਾ ਬਹੁਤ ਔਖਾ ਬਣਦਾ, 100 ਦੇ ਨੋਟ ਦੀ ਬਿੱਲ ਜੀ ਉਹਨੂੰ ਪਤਾ ਜਿਹਨੂੰ ਮੁੜਕਾ ਆ ਕੇ ਬਣਦੇ ਆ।
ਮੁੜਕਾ ਕੇ ਬਣਦੇ ਆ ਬਈ, ਸਹੀ ਗੱਲ ਹੈ ਜੀ।
ਜੈ ਗੱਲ ਆ। ਸੋ ਲੇਵਾ ਦੇਖੋ ਤੁਰਨ ਤਰਨ ਦੇ ਵਿੱਚ ਬੱਚਾ ਪਿੱਛੇ ਆ ਗਿਆ ਇਹਦੇ ਬੱਚਾ ਹਨਾ, ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਹਾਂ ਬਈ ਮੈਂ ਕਹਣਾ ਬਈ ਹਜੇ ਥੋੜਾ ਬੱਚੇ ਦਾ ਕਰਕੇ ਕਰਦੀ, ਨਹੀਂ ਤਾਂ ਕੋਈ ਚੱਕਰ ਹੀ ਨਹੀਂ, ਬੱਚੇ ਦਾ ਜ਼ਿਆਦਾ ਕਰਦੇ ਬਈ,
ਬੱਚੇ ਕੋਲ ਲੈ ਚੱਲ, ਸਾਹੀਵਾਲ ਥੋੜਾ ਬੱਚਾ ਜ਼ਿਆਦਾ ਕਰਦੀ ਹੁੰਦੀ। ਸੋ ਲੇਵਾ ਦੇਖੋ ਪੁੱਤਾਂ ਦੀ ਦਾ ਕਿਆ ਬਾਤ ਆ, ਪੂਰਾ ਫਿੱਟ ਫਾਟ ਲੇਵਾ ਜਮਾ। ਤੋਰੇ ਤਾਰੇ ਵਾਲੇ ਪਾਸਿਓਂ ਕਹਿੰਦੇ ਉਹ ਸਾਰੇ ਪਾਸਿਓਂ 21 ਦੀ 21 ਆ, 19 ਦਾ ਕੋਈ ਕਹਿ ਨਹੀਂ ਸਕਦਾ ਅੱਗੇ।
ਕੋਈ ਉਨੀ ਕਹਿ ਨਹੀਂ ਸਕਦਾ ਬਈ, ਠੀਕ ਹੈ ਨਾ ਗੱਲ। ਕੋਈ ਐ ਜੇ ਮੇਰੇ ਲੇਵਾ ਸਾਹੀਵਾਲਾਂ ਦਾ ਹੁੰਦਾ ਨਾ, ਲੇਵਾ ਟੁੱਟਮਾ ਹੁੰਦਾ ਨਾ, ਥਾਣਾ ਐ ਬਾਹਰ ਫਿਰਦੇ ਹੁੰਦੇ ਨੇ, ਜਿਵੇਂ ਦਰਦ ਨਹੀਂ ਕੇਲਿਆਂ ਦੀ ਹੁੰਦੀ, ਐ ਲਮਕਦੇ ਫਿਰਦੇ ਹੁੰਦੇ ਨੇਗੇ
ਇੱਕ ਗੱਲ ਆਪਾਂ ਹੋਰ ਦੱਸਦੇ, ਆਪਣੀ ਵੀਡੀਓ ਚੋਰੀ ਕਰਨਗੇ ਬੰਦੇ, ਇਹ ਤੇ ਉਹ ਕਰਨਗੇ ਜਿਹੜੇ ਪਾਉਂਦੇ ਨੇ ਹੁੰਦੇ ਉਹ ਠੱਗੀ ਵਾਲੇ ਜਮਾ
ਬਈ। ਹਾਂ ਹੋ ਸਕਦਾਗਾ, ਕੁਝ ਕਹਿ ਨਹੀਂ ਸਕਦੇਗੇ।
ਹਨਾ, ਵੀ 40,000 ਚ ਹੋਮ ਡਿਲੀਵਰੀ ਫਲਾਨਾ ਹੋ ਜੂ, ਉਹ ਗੱਲਾਂ ਦੇ ਉਹ ਆਹ ਸਾਹੀਵਾਲ ਨੂੰ ਬਾਹਲਾ ਪੈਂਦਾ।
ਹਾਂ ਉਹ ਹਾਂ ਇੱਕ ਗੱਲ ਤੇਰੀ ਹੋਰ ਜਾਇਜ਼ ਆ ਬਈ ਢਿੱਲੋਂ ਤੇ ਗੱਲ ਕਰ ਲਈ, ਆਪਣੇ ਕੋਲੇ ਬਈ ਘੱਟ ਤੋਂ ਘੱਟ ਨਾਮ ਵਾਲੇ 10 ਫੋਨ ਆਇਆ ਹੋਰ ਦੇ ਵੀਰਾਂ ਦੇ ਆਪਣੇ ਕੋਲੇ ਵੀ ਬਈ ਕਹਿੰਦੇ ਸਾਡੇ ਨਾਲ ਠੱਗੀ ਹੋਊਗੀ। ਮੈਂ ਵੀਰੇ ਉਦੋਂ ਪਹਿਲਾਂ ਦੇਖ ਕੇ ਪੈਸੇ ਪਾਓ, ਠੀਕ ਹੈ ਨਾ ਗੱਲ।
ਜੈ ਗੱਲ।
ਹੁਣ ਅਸੀਂ ਸਾਹਮਣੇ ਖੜੇ ਆ YouTube ਤੇ ਆਂਗੇ, ਠੀਕ ਹੈ ਨਾ ਗੱਲ।
ਹੁਣ ਤੁਹਾਡੀ ਸ਼ਕਲ ਦਿਖਾਤੀ,
ਇਹਦੀ ਗਵਾਹੀ ਤੂੰ ਵੀ ਲੈ ਲੇਗਾ ਨਾਲ ਵੀ ਭਾਈ ਕੋਈ ਗੱਲ ਨਹੀਂ ਪੈਸੇ ਪਾ ਦੇ, ਵੀ ਬੰਦੇ ਖਰੇ ਨੇਗੇ, ਠੀਕ ਹੈ ਨਾ ਗੱਲ ਹਨਾ।
ਹਾਂ ਸੋ ਜਾਇਜ਼ ਗੱਲ ਆ ਜਮਾ। ਸੋ ਇੱਥੇ ਆਪਾਂ ਐਡਰੈਸ ਦੱਸਦੇ ਬੰਦੇ ਦੀ
ਤੇ ਬਾਕੀ ਕੋਈ ਆਪਣੀ ਇੱਕ ਵੀਡੀਓ ਨਹੀਂ ਹੈਗੀ ਤੇ ਇਹਦੀ ਘੱਟ ਤੋਂ ਘੱਟ 1000 ਵੀਡੀਓ ਪਈ ਹੋਣੀ ਆ, ਪਈ ਹੈਗੀ।
1000 ਵੀਡੀਓ ਆਪਣੇ ਚੈਨਲ ਤੇ ਪਈ ਆ। ਸੋ ਸੇਵਾ ਹਿੱਸਾ ਹੈ,
ਬਾਕੀ ਬਈ ਆਪਣੇ ਕੋਲ ਗਾਈਆਂ ਹੋਰ ਵੀ ਖੜੀਆਂ ਨੇ 10, ਪਰ ਆਪਾਂ ਦਿਖਾਉਣੀ ਇੱਕੋ ਹੀ ਆ ਇਕੱਲੀ।
ਠੀਕ ਹੈ, ਵੀ ਕਹਿੰਦਾ ਭਾਵੇਂ ਜਿਹੇ ਜੀ ਮਰਜ਼ੀ ਪਸੰਦ ਕਰ ਲੇ ਬੰਦਾ ਆ ਕੇ ਨਾ,
ਜ਼ਹਿਰ ਦੀ ਮਰਜ਼ੀ ਪਸੰਦ ਕਰ ਲੈ, ਆਪਣੇ ਕੋਲ ਵੀ ਦਿਖਾਉਣੀ ਅੱਜ ਇਹੀ ਹੈਗੀ।
ਵੀ ਉਹ ਕੱਚੀਆਂ ਗਈਆਂ ਤੇ ਲੇਵਾ ਦੇਖ ਜੇ ਮੈਂ ਬੈਕ ਸਾਈਡ ਤੇ ਯਾਰ ਸਵਾਦ ਆਉਂਦਾ ਜਮਾ, ਇਹੋ ਜੀ ਬੈਠ ਲੈ ਕੇ ਬੰਦਾ ਹਨਾ, ਜਵਾਕ ਧਾਰਾ ਚੋਣ ਸਿੱਖ ਜਾਣਗੇ ਆਪਣੇ।
ਹਾਂ ਕਿ ਦੱਸੀ ਬੰਨੀ ਨਹੀਂ, ਫੇਰ ਆਪਾਂ ਦੁਬਾਰੇ ਬਹਿ ਗਏ ਹਨਾ, ਕੋਈ ਐ ਨਹੀਂ ਲੈ
ਵੀ ਸਾਰੇ ਪਾਸੇ ਓਕੇ ਆ। ਵੀ ਦੁੱਧ ਜੇ ਮੰਨ ਕੇ ਚੱਲ ਸੇਵਾ ਕਰ ਲੂ ਬੰਦਾ 20 ਚੋਲੂ, ਪਰ ਲੈਣ ਵਾਲਾ ਚਾਹੇ 19 ਮੰਨ ਲੈ ਚਾਹੇ 21 ਮੰਨ ਲੈ ਹਨਾ।
100 ਦੀ 100 ਆ ਬਈ। ਬਈ ਐਂ ਤਾਂ ਆਪਾਂ ਪਿਛਲੀ ਵਾਰ ਢਿੱਲੋਂ ਤੇਰੇ ਚੈਨਲ ਤੇ ਵੀਡੀਓ ਪਾਈ ਸੀ ਹਨਾ, ਵਿਚਾਰਿਆਂ ਨੇ ਆਪਾਂ ਨੂੰ ਬਿਨਾਂ ਉਹ ਤੋਂ ਪੈਸੇ ਪਾ ਦੇ ਆਪਾਂ ਨੂੰ, ਉਹ ਕਹਿੰਦਾ ਸਾਨੂੰ ਕਹਿੰਦਾ ਦੁੱਧ ਹੀ ਚਾਹੇ 12 ਕਿਲੋ ਦੇ ਦੇ, ਆਪਾਂ ਤਾਂ ਰੁਪਿਆ 1000 ਹੀ ਛੜਾਏ ਸੀ ਉਹਨੇ ਜੇ ਆਪਾਂ ਜੀ।
ਵਿਸ਼ਵਾਸ ਬਾਕੀ ਤੇ ਬਾਕੀ ਥਾਣਾ 'ਚ ਬਿੱਥੀ ਬੁੱਥੀ ਬਹੁਤ ਆ ਨਾ ਮੂਹਰਲੇ ਥਾਣਾ 'ਚ,
ਹਾਂ ਬਈ ਜਮਾ ਹੋਊਗਾ ਭਾ ਬਈ ਜਾਇਜ਼, ਕੋਈ ਇਹਦਾ ਕੋਈ 90 ਨਹੀਂ ਹੋਣਾ, ਕੋਈ 95 ਨਹੀਂ ਹੋਣਾ, ਕਰਾਂਗੇ ਜਮਾ ਫੋਨ ਤੇ ਕਰਾਂਗੇ ਜਮਾ ਜਾਇਜ਼ ਰੇਟ।
ਠੀਕ ਹੈ, ਵੀ 90 ਤੋਂ ਅੰਦਰ ਹੀ ਆ, ਡਰਨ ਵਾਲੀ ਗੱਲ ਨਹੀਂ।
ਹਾਂ ਬਈ
ਸੋ ਫਿਰ ਉਹ ਚੀਜ਼ ਬਹੁਤ ਤਗੜੀ, ਜਿਹੜੇ ਵੀ ਕਹਿੰਦੇ ਸਾਹੀਵਾਲ ਲੈਣੀ ਆ ਨਜ਼ਾਰੇਦਾਰ, ਤੇ ਹੁਣ ਪਸਮਾ ਚ ਆ ਗਈ ਹਨਾ ਜਮਾ।
ਬਾਂਹ ਬਈ ਫੁੱਲ ਪਸਮਾ ਤੇ ਆ ਗਈ ਆਪਾਂ, ਬੜਾ ਪੁੱਤ ਪਾਣੀ ਦੇ ਮੜਾ ਥਣ ਧੋ ਦੀ ਆਪਾਂ ਬੈਠਦੇ
ਸੋ ਲੈ ਵਾਲੂਗਾ। ਸੋ ਫਿਰ ਫੇਸ ਕੁਆਲਿਟੀ ਵਗੈਰਾ ਬਹਿਰ ਦੀ ਫੇਰ ਦੇਖ ਸਕਦੇ ਹੋ, ਤੇ ਸਾਫ ਸੁਥਰੇ ਰੰਗ ਦੇ ਵਿੱਚ ਆ। ਤੇ ਲੇਵਾ ਦੇਖੋ ਪੁੱਤਾਂ ਦਾ ਕਿਆ ਬਾਤ ਆ, ਜਿਵੇਂ ਕਹਿੰਦੇ ਹੁੰਦੇ ਦਾਰੂ ਗੱਲਾਂ ਨੂੰ ਤੇ ਘਿਓ ਮੱਲਾਂ ਨੂੰ, ਤੇ ਮਖਿਆਲ ਥੱਲੇ ਲਈ ਫਿਰਦੀ ਆ, ਤੇ ਪੂਰੀ ਸੋਹਣੀ ਪੁੱਤਾਂ ਦੀ ਵੇਖ ਨੂੰ ਬੈਠ ਦਿਖਾਤੀ। ਰੇਟ ਵੀ ਵੀਰ ਕਹਿੰਦਾ ਜਮਾ ਬਾਜਬ ਹੋਊਗਾ।
ਜਮਾ ਜਾਇਜ਼ ਹੋਊ ਬਈ, ਆਮ ਘਰ ਹਰੇਕ ਵੀ ਖਰੀਦ ਸਕਦਾਗਾ।
ਤੇ ਠੀਕ ਹੈ,
ਜੇ ਆਪਾਂ ਉਦਾਂ ਮੰਡੀ 'ਚ ਵਗ ਜਾਈਏ ਨਾ ਆਪਾਂ ਲੈਣ ਵੀ, ਠੀਕ ਹੈ ਨਾ, ਮੱਝ ਲੈਣ ਵਗ ਜਾਈਏ, ਜੇ ਐ ਉਹਨੂੰ ਲੇਵਾ ਲੱਗਿਆ ਹੋਵੇ ਅਗਲਾ 7 ਲੱਖ ਰੁਪਏ ਪਹਿਲਾਂ ਉਹੀ ਮੰਗੂਗਾ।
ਠੀਕ ਹੈ,
ਇਹ ਨਹੀਂ ਪਤਾ ਕਹਦੇ ਬਈ 15 ਲੱਖ ਹੀ ਮੰਗਦਾਗਾ ਵੀ, ਪਰ ਆਪਾਂ ਉਹ ਚੀਜ਼ ਨਹੀਂ ਕਹਿਣੀ ਜੀ ਜਿਹੜਾ ਬਰਫ ਦੀ ਛਿੱਲੀ ਹੋਈ ਆ ਵੀ ਦੇਖ ਕੇ ਭੂਸਰੀ ਜਾਊ ਜਾਂ ਲੱਤਾਂ ਜਿਹੀਆਂ ਮਰ ਜਾਊ, ਉਹ ਇਹਦੇ ਵਿੱਚ ਗੁਣ ਨਹੀਂ ਹੈਗਾ ਗਾ।
ਸੋ ਬੈਠ ਦੇਖੋ, ਸੋ ਆਹ ਦੇਖੋ ਜਮਾ। ਨੰਬਰ ਐਡਰੈਸ ਬੋਲ ਜੀ ਆਪਣਾ।
ਨੰਬਰ ਹੈਗਾ ਬਈ ਆਪਣਾ 9877868299, ਦੂਜਾ ਨੰਬਰ ਹੈਗਾ 9735500846, ਇਹ ਵੱਡੇ ਭਰਾ ਨੰਬਰ ਹੈ ਜੀ।
ਸੋ ਵੀਡੀਓ ਦੇਖਣ ਚੈਨਲ ਨੂੰ ਪਿਆਰ ਦੇ ਲਈ ਤਹਿ ਦਿਲ ਤੋਂ ਧੰਨਵਾਦ।